ਆਹ ਦੇਖੋ, ਸੁਨੀਲ ਜਾਖੜ ਜਾਂ ਪਿੱਛੇ ਕੈਪਟਨ ਸਰਕਾਰ ਦੇ ਵਿੱਚ, ਕਾਂਗਰਸ ਦੇ ਵਿੱਚ ਹੁੰਦਾ ਤਾ। ਇਹ ਦੇਖੋ, ਕੈਪਟਨ ਵੱਲੋਂ ਕੁਰਕੀ ਖਤਮ ਕਰਨ ਦੇ ਫੈਸਲੇ ਦਾ ਚਾਰ ਚੁਫੇਰੋਂ ਸਵਾਗਤ। ਇਹ ਕੋਈ 67 ਈ ਧਾਰਾ ਤੀ, ਇਹਦੇ ਵਿੱਚ ਕੋਈ ਇਹਨਾਂ ਨੇ ਗੜਬੜ ਰੱਖਤੀ ਤੀ। ਇਹਨੂੰ ਅਸੀਂ ਹੁਣ ਕਹਿੰਦੇ ਵੀ ਭਗਵੰਤ ਮਾਨ ਦੀ ਸਰਕਾਰ ਆ, ਪੂਰੇ 92 ਐਮਐਲਏ ਨੇ ਇਹਨਾਂ ਲਵੇ। ਸਾਰੀਆਂ ਇਹ ਸਾਡੇ ਨਾਲ ਵਾਅਦੇ ਕਰਕੇ, ਮੈਂ ਵਿਦ ਪ੍ਰੂਫ ਲੈ ਕੇ ਆਇਆ, ਅੱਗੇ ਦਿਖਾਓ ਜੀ ਇਹਨਾਂ ਨੂੰ ਆਪਣਾ ਬਾਈ ਉਹਨਾਂ ਨੂੰ। ਇਹ ਸਾਰਾ ਮੈਂ ਇਹਨਾਂ ਨੂੰ ਫਾਈਲ ਸਾਡੇ ਕਿਸਾਨਾਂ ਨੂੰ ਦੇਣਾ ਹੈ ਜੀ ਆਪਣਾ।
ਲੀਡਰਾਂ ਨੂੰ ਦੇਣਾ?
ਹਾਂ, ਲੀਡਰਾਂ ਨੂੰ ਮੈਂ ਇੱਕ ਦੇਣਾ ਹੈ ਜੀ। ਹਾਈ ਕੋਰਟ ਨੇ ਵੀ ਕਿਹਾ ਵੀ ਇਹਨਾਂ ਦਾ ਮਸਲਾ ਕਰ ਲਓ, ਸੁਪਰੀਮ ਕੋਰਟ ਨੇ ਵੀ ਕਿਹਾ। ਸੁਪਰੀਮ ਕੋਰਟ ਨੇ ਇਹ ਕਿਹਾ ਜਾ ਕੇ ਅੱਗੇ ਵੀ ਜੇ ਤੁਸੀਂ ਕਿਸਾਨ ਨੂੰ ਉਧਾਰੀ ਦਿੰਦੇ ਹੋ, ਜੇ ਕੋਈ ਪ੍ਰੋਬਲਮ ਦੇ ਵਿੱਚ ਆ ਜਾਂਦਾ ਹੈ, ਤਾਂ ਤੁਹਾਨੂੰ ਇਹਦਾ ਮਾਫ ਕਰਨ ਦਾ ਵੀ ਪ੍ਰਬੰਧ ਕਰੋ। ਕਾਰਪੋਰੇਟ ਘਰਾਣਿਆਂ ਨੂੰ ਬੈਂਕ ਸਥਾਪਿਤ ਕਰਨ ਦੀ ਆਗਿਆ ਦੇਣਾ ਤਬਾਹਕੁੰਨ ਰਾਜਨ। ਮੈਂ ਪ੍ਰੂਫ ਲੈ ਕੇ ਆਇਆ ਜੀ ਆਪਣਾ। ਆਹ ਦੇਖੋ, ਸੁਨੀਲ ਜਾਖੜ ਜਾਂ ਪਿੱਛੇ ਕੈਪਟਨ ਸਰਕਾਰ ਦੇ ਵਿੱਚ, ਕਾਂਗਰਸ ਦੇ ਵਿੱਚ ਹੁੰਦਾ ਤਾ। ਇਹ ਦੇਖੋ, ਕੈਪਟਨ ਵੱਲੋਂ ਕੁਰਕੀ ਖਤਮ ਕਰਨ ਦੇ ਫੈਸਲੇ ਦਾ ਚਾਰ ਚੁਫੇਰੋਂ ਸਵਾਗਤ। ਇਹ ਕੋਈ 67 ਈ ਧਾਰਾ ਤੀ, ਇਹਦੇ ਵਿੱਚ ਕੋਈ ਇਹਨਾਂ ਨੇ ਗੜਬੜ ਰੱਖਤੀ ਤੀ। ਇਹਨੂੰ ਅਸੀਂ ਹੁਣ ਕਹਿੰਦੇ ਵੀ ਭਗਵੰਤ ਮਾਨ ਦੀ ਸਰਕਾਰ ਆ, ਪੂਰੇ 92 ਐਮਐਲਏ ਨੇ ਇਹਨਾਂ ਲਵੇ। ਇਹ ਜਿਹੜੀ ਕੈਪਟਨ ਨੇ ਕੋਈ ਅਧੂਰੀ ਗੱਲ ਛੱਡਤੀ ਕੁਰਕੀ ਬਾਰੇ, ਇਹ ਹੁਣ ਭਗਵੰਤ ਮਾਨ ਪੂਰੀ ਕਰ ਸਕਦਾ ਹੈ। ਦੇਖੋ, ਇਹ ਚੀਜ਼ਾਂ ਮੈਂ ਉਰੇ ਦੇਣ ਆਇਆ। ਬਾਦਲ ਸਾਹਿਬ ਕਹਿ ਰਹੇ ਨੇ ਵੀ ਇਹ ਮੇਰੇ ਵੇਲੇ ਹੋਈ ਸੀ, ਇਹ ਆਪਣਾ ਅਰੇ ਹੁਣ ਨਹੀਂ ਹੋਵੇਗੀ ਜ਼ਮੀਨ ਦੀ ਕੁਰਕੀ। Rozana Times ਦਿਆ ਪਿਆ ਸਾਰਾ ਆਪਣਾ। ਇਹ ਦੇਖੋ, ਸਾਰੀਆਂ ਇਹ ਸਾਡੇ ਨਾਲ ਵਾਅਦੇ ਕਰਕੇ, ਮੈਂ ਵਿਦ ਪ੍ਰੂਫ ਲੈ ਕੇ ਆਇਆ, ਅੱਗੇ ਦਿਖਾਓ ਜੀ ਇਹਨਾਂ ਨੂੰ ਆਪਣਾ ਬਾਈ ਉਹਨਾਂ ਨੂੰ।
ਔਰਤ ਦੀ ਪੀੜਾ ਬਹੁਤ ਜ਼ਿਆਦਾ। ਸੋ ਇਸ ਕਰਕੇ ਅਸੀਂ ਇਹ ਫੈਸਲਾ ਕਰਕੇ
ਆਹ ਦੇਖੋ ਜੀ, ਬਾਦਲ ਸਾਹਿਬ ਕਹਿ ਰਹੇ ਨੇ, ਮੇਰੀ ਸਰਕਾਰ ਵੇਲੇ ਹੀ ਹੁਕਮ ਸੀ ਕੁਰਕੀ ਨਾ ਹੋਵੇ। ਵੀ ਇਹ ਜਿਹੇ ਸਾਡੇ ਨਾਲ ਜ਼ਬਾਨਾਂ ਕਰੀਆਂ ਹੋਈਆਂ ਨੇ, ਭੱਜੀ ਜਾਂਦੇ ਨੇ। ਇਹਦੇ ਵਿੱਚ ਕਿਤੇ ਜਾ ਕੇ ਹਾਈ ਕੋਰਟ ਨੇ ਵੀ ਕਿਹਾ ਹੋਇਆ ਵੀ ਕਿਸਾਨਾਂ ਦੀ ਜ਼ਮੀਨਾਂ ਦੀ ਕੁਰਕੀ ਦਾ ਮਸਲਾ ਹੱਲ ਕਰਿਆ ਜਾਵੇ। ਤੇ ਇਹਨਾਂ ਦਾ ਆਪਣਾ ਜੀ ਸੁਪਰੀਮ ਕੋਰਟ ਨੇ ਵੀ ਕਿਹਾ ਜੀ ਆਪਣਾ। ਆਹ ਦੇਖੋ ਸਾਹਮਣੇ ਆਪਣਾ।
ਇਹ ਮਾਵਾਂ ਭੈਣਾਂ ਨੇ ਇਹ ਅੰਦੋਲਨ ਦੀ ਵਾਗਡੋਰ
ਇਹ ਸਰਕਾਰ ਪਹਿਲਾਂ ਅੱਗੇ ਵੀ ਕਮਰਸ਼ੀਅਲ ਬੈਂਕਾਂ 'ਚ ਕਿਸਾਨ ਦੀ ਜ਼ਮੀਨ ਕੁਰਕੀ ਨਾ ਕਰਨ ਜੀ ਆਪਣਾ। ਇਹ ਸਾਰਾ ਮੈਂ ਇਹਨਾਂ ਨੂੰ ਫਾਈਲ ਸਾਡੇ ਕਿਸਾਨਾਂ ਨੂੰ ਦੇਣਾ ਹੈ ਜੀ ਆਪਣਾ।
ਲੀਡਰਾਂ ਨੂੰ ਦੇਣਾ?
ਹਾਂ, ਲੀਡਰਾਂ ਨੂੰ ਮੈਂ ਇੱਕ ਦੇਣਾ ਹੈ ਜੀ। ਇਹ ਵਿਦ ਸੁਪਰੀਮ ਕੋਰਟ ਦੀਆਂ ਵੀ ਡਾਇਰੈਕਸ਼ਨ ਇਹਨਾਂ ਦੇ ਵਿੱਚ, ਹਾਈ ਕੋਰਟ ਦੀਆਂ ਵੀ ਨੇ। ਹਾਈ ਕੋਰਟ ਨੇ ਵੀ ਕਿਹਾ ਵੀ ਇਹਨਾਂ ਦਾ ਮਸਲਾ ਕਰ ਲਓ, ਸੁਪਰੀਮ ਕੋਰਟ ਨੇ ਵੀ ਕਿਹਾ। ਸੁਪਰੀਮ ਕੋਰਟ ਨੇ ਇਹ ਕਿਹਾ ਜਾ ਕੇ ਅੱਗੇ ਵੀ ਜੇ ਤੁਸੀਂ ਕਿਸਾਨ ਨੂੰ ਉਧਾਰੀ ਦਿੰਦੇ ਹੋ, ਜੇ ਕੋਈ ਪ੍ਰੋਬਲਮ ਦੇ ਵਿੱਚ ਆ ਜਾਂਦਾ ਹੈ, ਤਾਂ ਤੁਹਾਨੂੰ ਇਹਦਾ ਮਾਫ ਕਰਨ ਦਾ ਵੀ ਪ੍ਰਬੰਧ ਕਰੋ। ਸੁਪਰੀਮ ਕੋਰਟ ਨੇ ਹੁਕਮ ਕਰਿਆ ਸਾਰਾ ਇਹਦੇ ਵਿੱਚ, ਸਾਰਾ ਕੁਝ ਹੈ ਇਹਦੇ ਵਿੱਚ ਆਪਣਾ। ਬਹੁਤ ਧੰਨਵਾਦ ਤੁਹਾਡਾ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਜੀ, ਇਹਨੂੰ ਅੱਗੇ ਪਹੁੰਚਾਓ, ਇਹ ਪਤਾ ਲੱਗੇ ਜੀ ਆਪਣਾ ਵਿਦ ਪ੍ਰੂਫਾਂ ਦੇ ਵਿੱਚ ਹੈ, ਅਖਬਾਰਾਂ ਦੇ ਵਿੱਚ ਆਇਆ ਹੋਇਆ ਹੈ। ਤੇ
ਗੱਲ ਇੱਕ ਹੋਰ ਵੀ ਆਈ, ਜਦੋਂ ਕਿਸਾਨ ਦੀ ਗੱਲ ਆ ਜਾਂਦੀ ਹੈ, ਸਾਰੇ ਬੈਠ ਜਾਂਦੇ ਨੇ, ਕੋਈ ਲੀਡਰ ਬਿਆਨ ਤੱਕ ਨਹੀਂ ਦਿੰਦਾ।
ਜੀ, ਕਾਰਪੋਰੇਟ ਘਰਾਣਿਆਂ ਨੂੰ ਬੈਂਕ ਸਥਾਪਿਤ ਕਰਨ ਦੀ ਆਗਿਆ ਦੇਣਾ ਤਬਾਹਕੁੰਨ ਰਾਜਨ।
ਇਹ ਆਪਣਾ ਆਰਬੀਆਈ ਦਾ ਪਹਿਲਾਂ ਹੁੰਦਾ ਡਾਇਰੈਕਟਰ ਹੁੰਦਾ ਤਾ ਜੀ, ਇਹਨੇ ਵੀ ਕਿਹਾ ਤਾ। ਹੁਣ ਕਾਰਪੋਰੇਟ ਘਰਾਣਿਆਂ ਨੇ ਅੱਖਾਂ ਮੀਚ ਕੇ ਕਰਜ਼ੇ ਵੰਡੇ ਹੋਏ ਨੇ ਜੀ। ਕੈਪਟਨ ਅਮਰਿੰਦਰ ਨੇ ਜਦ ਉਹਦੀ ਸਰਕਾਰ ਤੀ, ਉਹਨੇ ਕੀ ਕੀਤਾ ਆਪਣਾ ਵੀ ਇਹ ਕਿਸਾਨਾਂ ਦਾ ਕਰਜ਼ਾ ਦੇਖੋ ਇੰਨਾ ਕਿਉਂ ਚੜਿਆ। ਉਹਨਾਂ ਨੇ ਜਸਟਿਸ ਸਾਰੋਂ ਦੀ ਡਿਊਟੀ ਲਾਈ ਆਪਣਾ ਵੀ ਇਹਦੀ ਘੋਖ ਕਰਕੇ ਦੱਸੋ। ਜਸਟਿਸ ਸਾਰੋਂ ਜੀ ਨੇ ਘੋਖ ਕਰਕੇ ਦੱਸੀ ਵੀ ਬੈਂਕਾਂ ਨੇ ਆਪਣੇ ਕੰਪੀਟੀਸ਼ਨ ਕਰਕੇ ਇਹ ਕਰਜ਼ੇ ਕਿੱਲੇ ਦੀ ਹੱਦ ਤੋਂ ਵੱਧ ਕੇ ਜ਼ਿਆਦਾ ਦਿੱਤੇ ਗਏ। ਇੱਕ ਆਈਐਨਜੀ ਬੈਂਕ ਆਈ ਸੀ ਜੀ ਆਪਣਾ, ਉਹਨਾਂ ਨੇ ਜ਼ਿਮੀਂਦਾਰਾਂ ਨੂੰ ਜਾ ਕੇ ਘਰੋਂ ਠਾਲ ਠਾਲ ਕੇ ਹੋਰ ਬੈਂਕਾਂ ਨੇ ਵੀ ਟੇਕ ਓਵਰ ਕਰਕੇ ਧੱਕੇ ਨਾਲ ਇੱਕ ਕਿੱਲੇ ਦਾ 5-7 ਲੱਖ ਹੀ ਕਰਜ਼ਾ ਗੇਰਤਾ ਜੀ ਆਪਣਾ। ਡਾਕੂਮੈਂਟ ਜੀ ਜਿਵੇਂ ਜ਼ਮੀਨ 'ਚ ਕੋਈ ਖੇਤੀ ਕਰਦਾ ਨਾ ਕਰਦਾ, ਠੇਕੇ ਤੇ ਜ਼ਮੀਨ ਦਿਖਾ ਕੇ ਵਿੱਚ ਨਾਲ ਸ਼ੋਅ ਕਰਕੇ ਕਿਵੇਂ ਨਾ ਕਿਵੇਂ ਕਰਤਾ ਜੀ ਆਪਣਾ। ਆਈਐਨਜੀ ਨੇ ਹੁਣ ਕੋਟਕ ਮਹਿੰਦਰਾ ਨੂੰ ਦਿੱਤਾ ਜੀ। ਕਿਸਾਨਾਂ ਲਵੇ ਗਏ, ਫਾਈਲਾਂ ਅੰਗਰੇਜ਼ੀ ਦੇ ਵਿੱਚ ਹੁੰਦੇ ਨੇ, ਸਾਈਨ ਕਰਾਏ ਹੁਣ ਸਾਡੇ ਨਾਲ ਕੀ ਇਹ ਧੱਕਾ ਹੋ ਰਿਹਾ। ਹੁਣ ਚੈੱਕ ਲਏ ਹੋਏ ਨੇ, ਚੈੱਕ ਲਾ ਕੇ ਕੇਸ ਪਾ ਰੱਖੇ ਨੇ ਜੀ। ਮੈਂ ਕਿਸਾਨਾਂ ਨੂੰ ਤੁਹਾਡੇ ਜੇ ਕਹਾਂ ਵੀ ਤੁਹਾਨੂੰ ਜਮੀ ਘਬਰਾਉਣ ਦੀ ਲੋੜ ਨਹੀਂ, ਡਟੇ ਰਹੋ। ਜੇ ਤੁਹਾਡੇ ਖਾਤੇ ਐਨਪੀਏ ਹੋ ਗਏ, ਡਰਨ ਦੀ ਲੋੜ ਨਹੀਂ। ਆਪਾਂ ਇਹਨਾਂ ਨਾਲ ਲੜ ਕੇ ਮਰ ਜਾਂਗੇ ਯਾਰ, ਕੋਈ ਐਂ ਲੈ ਜਾਣਗੇ ਆਪ ਤੋਂ ਇਹ ਆਪਣਾ ਹੈ। ਜਿਵੇਂ ਹੋਰ ਘਰਾਣਿਆਂ ਦਾ ਕਰਿਆ ਇਹਨਾਂ ਨੇ, ਉਵੇਂ ਸਾਡੇ ਨਾਲ ਬਹਿ ਕੇ ਸੈਟਲਮੈਂਟ ਕਰਨ। ਹਾਂ, ਅਸੀਂ ਕਰਜ਼ਾ ਜਮੀ ਨਹੀਂ ਮਾਰਨਾ ਚਾਹੁੰਦੇ, ਸਾਡੇ ਨਾਲ ਬੰਨ ਸੈਟਲਮੈਂਟ ਕਰਨ। ਮੈਂ ਦੋ ਵਾਰ ਮੇਰੀ ਕੋਰਟ 'ਚ ਚੱਲਦਾ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਸਾਨਾਂ ਬੈਠੋ, ਕੁਛ ਤੁਸੀਂ ਆਪਣਾ ਉਹ ਕਰੋ, ਕੁਛ ਅਸੀਂ ਵੱਧਦੇ ਹਾਂ। ਪਹਿਲਾਂ ਸਟੇਟ ਬੈਂਕ ਆਫ ਇੰਡੀਆ ਨੇ ਬੜੀ ਰਾਹਤ ਦੇ ਕੇ ਕਿਸਾਨਾਂ ਦਾ ਕਰਜ਼ਾ ਨਿਬੇੜਿਆ, ਬੜਾ ਉਹਨਾਂ ਨੇ ਕੰਮ ਆਪਣਾ ਬੈਂਕ ਦਾ ਸੋਲਵ ਕਰਿਆ। ਐਵੇਂ ਹੀ ਇਹਨਾਂ ਨੂੰ ਪ੍ਰਾਈਵੇਟਾਂ ਨੂੰ ਕਰਨਾ ਪਊਗਾ। ਕੋਈ ਕਿਸਾਨ ਜੇ ਵਿਚਾਰਾ ਇਹ ਕੇਸ ਦੇ ਵਿੱਚ ਉਲਝਿਆ, ਕੋਈ ਡਰਨ ਦੀ ਲੋੜ ਨਹੀਂ ਆਪਣਾ। ਇਹ ਕੇਸ ਲੰਬੇ ਚੱਲਣਗੇ, ਸੰਘਰਸ਼ ਲੜਨੇ ਪੈਂਦੇ ਨੇ ਔਰ ਕੋਈ ਤੁਹਾਨੂੰ ਭਰਨ ਦੀ ਲੋੜ ਨਹੀਂ, ਬਹਿ ਕੇ ਹੀ ਆਪਣਾ ਇਹਨਾਂ ਦਾ ਸੈਟਲਮੈਂਟ। ਦੇਖੋ ਵਪਾਰੀਆਂ ਦੀ ਲਿਮਟਾਂ ਵੀ ਦੇਖੋ ਇਹਨਾਂ ਨੇ ਕਨਵਰਟ ਕਰੀਆਂ ਨੇ, ਕਿਸ਼ਤਾਂ 'ਚ ਕਨਵਰਟ ਕਰਤੀਆਂ। ਇਕੱਠਾ ਜ਼ਿਮੀਂਦਾਰ ਤੋਂ ਨਹੀਂ ਦਿਆ ਜਾਂਦਾ ਸਰ, ਉਹ ਕਿਸ਼ਤਾਂ ਰਾਹੀਂ ਦੇ ਪਾਉਣਗੇ। ਵੀ ਇਹੀ ਗੱਲ ਆ, ਸਰਕਾਰ ਨੂੰ ਬੇਨਤੀ ਆ, ਭਗਵੰਤ ਮਾਨ ਦੀ ਸਰਕਾਰ ਹੈ, ਇਹ ਪ੍ਰਾਈਵੇਟ ਬੈਂਕਾਂ ਨੂੰ ਵੀ ਨਾਲ ਲੈ ਕੇ ਬੈਠਣ, ਇਹਨਾਂ ਨੂੰ ਆਪਣਾ ਰਾਹ ਪਾਉਣ ਬਣ ਸੈਂਟਰ। ਦੇਖੋ ਫਿਰ ਸਾਰਾ ਕੰਮ ਹੌਲੀ ਹੌਲੀ ਸੈੱਟ ਆ ਜਾਊਗਾ। ਕੋਈ ਇਹਦੇ ਵਰਕ ਕਰਨਾ ਜਿੰਨਾ ਸਰਕਾਰ ਆ ਜਾਂਦੇ ਨੇ, ਵਾਅਦੇ ਕਰਕੇ ਆ ਜਾਂਦੇ ਨੇ, ਪਰ ਉਹਦੇ ਵਰਕ ਨਹੀਂ ਕਰਦੀਆਂ। ਵਰਕ ਕਰਨ, ਮਸਲੇ ਸਾਰੇ ਹੱਲ ਹੋਣਗੇ ਸਰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।